ਆਪਾਂ ਜਿਹੜਾ ਬੂਟੇ ਲਾਉਣ ਦੀ ਪ੍ਰਬੰਧ ਕਰਨੀ ਹੈ, ਲੰਗਰ ਛਕਾਂਗੇ। ਭਾਈ।
ਨਮਸਕਾਰ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ। ਸੱਚੇ ਜਿਸ ਪਾਸ ਬੈਠਿਆ ਸੋਹੀਐ ਸਭਨਾ ਲਾਵੇ। ਜਿਸ ਪਾਸ ਬੈਠਿਆ ਸੋਹੀਐ ਸਭ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਚਿਤਵੰਤ ਚਰਨ ਕਮਲ ਸਾਸ ਸਾਸ ਅਰਾਧਣੈ, ਨਹਿ ਬਿਸਰੰਤ ਨਾਮ ਅਚੁੱਤ ਨਾਨਕ ਨਿਰਵਾਹੀ। ਸਦਾ ਪੇਖੰਦੋ ਸੱਚ ਧਣੀ। ਪੌੜੀ। ਆਸਾਵੰਤੀ ਆਸ ਗੁਸਾਈ ਪੂਰੀਐ।
ਬਹਿ ਜਾਓ, ਬਾਅਦ ਚ ਬਹਿ ਜਾਓ। ਚਲੋ, ਹੁਣ ਬਹਿ ਜਾਓ। ਲਓ ਜੀ ਖਾਲਸਾ ਜੀ, ਆਹ ਪਾਣੀ ਪਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਤੂੰ ਨਾਲ ਹੋ ਜਾ, ਨਾਲ ਹੋ ਜਾ।
Member Punjab Legal Service Authority Punjab. Shiromani Gurdwara Prabandhak committee ਅੱਜ ਤੋਂ ਨਹੀਂ, ਬਹੁਤ ਸਮੇਂ ਤੋਂ, ਪੁਰਾਤਨ ਸਮੇਂ ਤੋਂ ਉਹ ਕਾਰਜ ਕਰਦੀ ਹੈ ਜਿਹੜੇ ਮਨੁੱਖਤਾ ਦੇ ਭਲੇ ਲਈ ਹੁੰਦੀ ਹੈ। ਸ਼੍ਰੀ ਹਰਿਕ੍ਰਿਸ਼ਨ ਜੀ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਉਹਨਾਂ ਦਾ ਪ੍ਰਕਾਸ਼ ਦਿਹਾੜਾ ਹੈ। ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸੰਗਤਾਂ ਨੂੰ ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈ ਦਿੰਦਾ। ਚਾਹੇ ਪਾਣੀ ਦੀ ਗੱਲ ਕਰੀਏ, ਚਾਹੇ ਕੀੜੇਮਾਰ ਦਵਾਈਆਂ ਦੀ ਗੱਲ ਕਰੀਏ, ਅੱਜ ਲੋੜ ਹੈ ਇਹਨੂੰ ਸਾਂਭਣ ਦੀ। ਉਸ ਲੜੀ ਦੇ ਵਿੱਚੋਂ ਇੱਕ ਲੜੀ ਜਿਹੜੀ ਹਰਿਆਵਲ ਦੀ ਲੜੀ ਹੈ, ਦਰਖਤ ਲਾਉਣ ਦੀ ਲੜੀ ਹੈ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਕੱਲੇ ਪੰਜਾਬ ਇੱਥੇ ਬਰਨਾਲੇ 'ਚ ਹੀ ਤਕਰੀਬਨ 10,000 ਬੂਟਾ ਲਾਉਣ ਜਾ ਰਹੇ ਨੇ, ਜਿਹੜੇ ਪਹਿਲਾਂ ਵੀ ਲਾਉਂਦੇ ਨੇ। ਔਰ ਇੱਕ ਵੀ ਜਾਣ ਕੇ ਬੜੀ ਖੁਸ਼ੀ ਹੋਈ ਹੈ, ਠੀਕਰੀ ਵਾਲਾ ਰੋਡ ਤੇ 1 ਕਿੱਲਾ ਪਈ ਸੀ ਗੁਰੂ ਘਰ ਦੀ ਜਗ੍ਹਾ, ਉੱਥੇ ਵੀ ਇਹਨਾਂ ਨੇ ਲਾਈ। 20 ਤੋਂ 25% ਜਿਹੜੀ ਧਰਤੀ ਆ, ਉਹ ਤੇ ਬੂਟੇ ਲਾਈਏ।
ਔਰ ਜਿਹੜਾ ਸਰਵੇਖਣ ਹੈ, ਉਹ ਸਰਵੇਖਣ ਦੇ ਮੁਤਾਬਕ ਸਿਰਫ 5 ਤੋਂ 7% ਤੱਕ ਹੀ ਨੇ ਬੂਟੇ, 5 ਤੋਂ 7%। ਔਰ ਜਿਹੜੀ ਹੋਰ ਜਿਹੜੀ ਮਾੜੀ ਗੱਲ ਹੈ, ਜਿਹੜੇ 5 ਤੋਂ 7% ਨੇ ਔਰ ਉਹਨਾਂ ਨੂੰ ਕੱਟਣ ਵਾਲੇ ਵੀ ਬਹੁਤ ਬਲਵਾਨ ਨੇ ਔਰ ਸਰਕਾਰਾਂ ਇਹਦੇ ਪ੍ਰਤੀ ਸੁੱਤੀਆਂ ਪਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਰਜੀਤ ਸਿੰਘ, ਮੈਨੇਜਰ ਗੁਰਦੁਆਰਾ ਬਾਬਾ ਗਾਂਧਾ ਸਿੰਘ ਜੀ ਬਰਨਾਲਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਜਿੱਥੇ ਦੇਸਾਂ ਵਿਦੇਸਾਂ ਵਿੱਚ ਸਮੂਹ ਸੰਗਤਾਂ ਰਲ ਮਿਲ ਕੇ ਮਨਾਉਂਦੀਆਂ ਨੇ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਬਾਬਾ ਗਾਂਧਾ ਸਿੰਘ ਜੀ ਵੱਲੋਂ ਗੁਰਦੁਆਰਾ ਤਪ ਸਥਾਨ ਬੀਬੀ ਪ੍ਰਧਾਨ ਕੌਰ ਜੀ ਦੇ ਸਥਾਨ ਤੇ ਸਤਿਗੁਰੂ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਬੜੀ ਸਰਧਾ ਭਾਵਨਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਮਨਾਇਆ ਗਿਆ। ਅਤੇ ਨਾਲ ਹੀ ਜੋ ਗੁਰੂ ਮਹਾਰਾਜ ਦੇ ਆਸੇ ਨੇ, ਜੋ ਗੁਰੂ ਮਹਾਰਾਜ ਨੇ ਸਾਨੂੰ ਦਿਸ਼ਾ ਨਿਰਦੇਸ਼, ਜੋ ਗੁਰੂ ਮਹਾਰਾਜ ਨੇ ਸਾਨੂੰ ਉਪਦੇਸ਼ ਦਿੱਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸੇ ਦੇ ਤਹਿਤ ਸਰਵ ਉੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪਿਛਲੇ ਦਿਨੀ ਹੁਕਮ ਹੋਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੰਨੇ ਵੀ ਸਥਾਨ ਨੇ ਉੱਥੇ ਸਾਰੇ ਬੂਟੇ ਲਗਾਏ ਜਾਣ, ਦਰਖਤ ਲਾਏ ਜਾਣ। ਇਸੇ ਤਰ੍ਹਾਂ ਮਾਣਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਤਹਿਤ ਬਰਨਾਲਾ ਵਿਖੇ ਗੁਰੂ ਹਰਕ੍ਰਿਸ਼ਨ ਮਹਾਰਾਜ ਦੇ ਦਿਹਾੜੇ ਨੂੰ ਸਮਰਪਿਤ ਅੱਜ ਜਿਹੜੇ 10,000 ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਗਈ ਹੈ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਕਮੇਟੀ ਦੇ ਸਾਰੇ ਸਥਾਨਾਂ ਤੇ ਹੀ ਬੂਟੇ ਲਾਏ ਜਾ ਰਹੇ ਨੇ, ਲੇਕਿਨ ਬਰਨਾਲੇ ਵਿਖੇ ਧਾਮੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਔਰ ਜਥੇਦਾਰ ਪਰਮਜੀਤ ਸਿੰਘ ਖਾਲਸਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਦੇ ਵਿੱਚ ਜਿਹੜੇ ਅੱਜ ਇਹ ਬੂਟੇ ਲਾਉਣ ਦੀ ਸ਼ੁਰੂਆਤ ਹੋਈ ਹੈ। ਕਿਉਂਕਿ
ਪਹਿਲਾਂ ਵੀ ਸ਼੍ਰੋਮਣੀ ਕਮੇਟੀ ਵੱਲੋਂ ਕਿਤੇ ਕੋਈ ਕਿਸ ਤਰ੍ਹਾਂ ਦੇ ਜਿਹੜੇ ਬੂਟੇ ਲਾਉਣ ਦਾ ਕੋਈ ਪ੍ਰੋਗਰਾਮ?
ਪਿਛਲੇ ਸਾਲ ਵੀ ਬਰਨਾਲੇ ਲਗਭਗ 4 ਏਕੜ ਦੇ ਵਿੱਚ ਬੂਟੇ ਲਾਏ ਜਾ ਚੁੱਕੇ ਨੇ, ਜਿਹੜੇ ਕਿ ਜੰਗਲ ਦਾ ਰੂਪ ਧਾਰਨ ਕਰ ਚੁੱਕੇ ਹੈ। ਇਸ ਵਾਰ ਜਿਹੜਾ ਅਸੀਂ 1.5 ਏਕੜ ਦੇ ਵਿੱਚ ਹੋਰ ਜੰਗਲ ਲਾਉਣਾ ਹੈ, ਇੱਕ ਬਾਗ ਲਾਉਣਾ ਹੈ ਬੀੜ ਫਾਰਮ ਖੁੱਡੀ ਵਿਖੇ, ਅਤੇ ਜਿਹੜਾ 10,000 ਬੂਟਾ ਉਹ ਗੁਰਦੁਆਰਾ ਤਪ ਸਥਾਨ ਵਿਖੇ ਸੁੰਦਰਤਾ ਦੇ ਲਈ ਅੰਬ ਵਗੈਰਾ ਲਾਏ ਜਾਣਗੇ, ਔਰ ਜਿੱਥੇ ਗੁਰੂ ਘਰ ਦੀਆਂ ਜ਼ਮੀਨਾਂ ਨੇ, ਮੋਟਰਾਂ ਨੇ, ਉਹਦੇ ਚਾਰੇ ਪਾਸੇ ਜਿਹੜਾ 10,000 ਬੂਟਾ ਅਸੀਂ ਲਾਵਾਂਗੇ। ਹੋਰ ਵੀ ਜਿਹੜੀ ਸੰਗਤ ਸਾਡੇ ਕੋਲੋਂ ਬੂਟਿਆਂ ਦੀ ਮੰਗ ਕਰੂ, ਉਹਨਾਂ ਨੂੰ ਬੂਟੇ ਵੀ ਦੇਵਾਂਗੇ ਤੇ ਕੋਸ਼ਿਸ਼ ਕਰਾਂਗੇ ਉਹਨਾਂ ਦੇ ਕਹਿਣ ਤੇ ਉੱਥੇ ਜਾ ਕੇ ਲਾ ਕੇ ਵੀ ਆਵਾਂਗੇ।